ਇਹ ਦਿੱਤੇ ਕੀਤਾ ਗਿਆ ਤੁਹਾਡੇ ਦੌਰ ਤੇ ਇਹ ਜਿਹੜੇ ਸਾਡੇ ਕਿਸਾਨ ਵੀਰ ਆ ਜੀ ਆਪਾਂ ਅਜਨਾਲਾ ਵਿਧਾਨ ਸਭਾ ਹਲਕੇ ਦੇ ਪਿੰਡ ਮਾਜੀ ਬੀਆਂ ਆਰਾਪੁਰ ਇਹ ਸਦੋਗਾਜੀ ਉਸ ਏਰੀਆ ਦੇ ਵਿੱਚ ਆ ਇੱਥੇ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਜਿਹੜੀ ਸਿੱਧੀ ਬਜਾਈ ਕੀਤੀ ਸੀਗੀ ਹੁਣ ਵੀ ਇਹ ਕਿਸਾਨ ਜਿਹੜੇ ਸਿੱਧੀ ਬਜਾਈ ਕਰਦੇ ਉਹਦਾ ਪਿਛਲੀ ਵਾਰ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆਇਆ ਇਤਕਾ ਵੀ ਬਹੁਤ ਵਧੀਆ ਰਿਜ਼ਲਟ ਆਇਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਸਾਨੂੰ ਪਿਛਲੀ ਵਾਰ ਵੀ ਜਿੱਦਾਂ ਟੀਚਾ ਮਿਲਿਆ ਸੀ ਆਈ ਨਾਲੇ ਬਲਾਕਾਂ ਨੂੰ ਸਾਡੇ ਐਗਰੀਕਲਚਰ ਬਲਾਗ ਜਿਹੜੇ ਆਸੀਂ ਪਿਛਲੀ ਵਾਰ ਵੀ ਪੂਰਾ ਕੀਤਾ ਤਾਂ ਇਤਕਾ ਵੀ ਸਾਨੂੰ 5000 ਏਕੜ ਦਾ ਜਿਹੜਾ ਟੀਚਾ ਦਿੱਤਾ ਪੰਜਾਬ ਗਵਰਨਮੈਂਟ ਨੇ ਉਹ ਅਸੀਂ ਸਦਾ ਪੂਰਾ ਕਰ ਲੈਣਾ ਔਰ ਮੈਨੂੰ ਖੁਸ਼ੀ ਆ ਕਿ ਕਿਸਾਨਤਿਆਂ ਦੇ ਦੱਸਦੇ ਆ ਕਿ ਸਾਨੂੰ ਪਿਛਲੀ ਵਾਰ ਵੀ ਇਹਨਾਂ ਦਾ ਖਰਚਾ ਵੀ ਘੱਟ ਹੋਇਆ ਇਹਨਾਂ ਨੂੰ ਫਾਇਦਾ ਵੀ ਜਿਹੜਾ ਬਹੁਤ ਜ਼ਿਆਦਾ ਸੋ ਮੈਂ ਇਸ ਕਰਕੇ ਇਨਨ ਨੂੰ ਸਨਮਾਨਤ ਕਰਨਾ ਇਹ ਜਿਹੜਾ ਸਾਡਾ ਕਿਸਾਨ ਵੀਰ ਆ ਇਹ ਕੇਰਨੂ ਦੇ ਵਿੱਚ ਬਜਾਈ ਕਰਨ ਦੇ ਵਿੱਚ ਇਹ ਬੜਾ ਮਾਸਟਰ ਬੰਦਾ ਇਹਨੇ ਬਹੁਤ ਜ਼ਿਆਦਾ ਮਤਲਬ ਪਿਛਲੀ ਵਾਰ ਵੀ 4-500 ਏਕੜ ਇਕੱਲੇ ਨੇ ਸਾਡੇ ਇਲਾਕੇ ਦੇ ਵਿੱਚ ਸਹਿਯੋਗ ਕੀਤਾ ਸੀਗਾ ਇਹਨਾਂ ਨੇ ਮਸ਼ੀਨਾਂ ਜਿਹੜੀਆਂ ਸਬਸਿਡੀ ਦੇ ਲਏਆਂ ਇੱਕ ਦੀ ਕਰਤੇ ਡਿਪਾਰਟਮੈਂਟੋਂ ਚੁੰਡੀ ਵਾਲੀਆਂ ਮਸ਼ੀਨਾਂ ਦੇ ਉਹਦਾ ਫਾਇਦਾ ਠਾ ਦੇ ਉਹ ਸਾਡੇ ਦੀ ਮਤ ਕਰਦੇ ਜੋ ਜੈਨੂਮ ਇਹਨਾਂ ਦਾ ਆਪਣੇ ਲੈਂਦੇ ਆ ਖਰਾਬਾ ਪਰ ਇਹ ਸਭ ਦਾ ਮਤਲਬ ਆਪਣੇ ਇਲਾਕੇ ਦੇ ਵਿੱਚ ਬੱਦੂ ਬਜਾਈ ਜਿਹੜੀ ਆ ਕਦੇ ਜਾਂਦੇ ਆ ਬਹੁਤ ਜ਼ਿਆਦਾ ਪਾਣੀ ਦੇ ਵੀ ਕਾਫੀ ਬਚਤ ਹੁੰਦੀ ਹੈ ਬਹੁਤ ਜ਼ਿਆਦਾ ਬਚਤ ਹੁੰਦੀ ਮੇਰੀ ਸਭ ਕਿਸਾਨਾਂ ਨੂੰ ਬੇਨਤੀ ਆ ਕਿ ਸਾਰੇ ਜਣੇ ਜਿਹੜਾ ਤੁਸੀਂ ਬਜਾਈ ਦੇ ਉੱਤੇ ਬਲ ਜਿਹੜੀ ਆ ਜ਼ਮੀਨਾਂ ਤਾਂ ਸਿੱਧੀ ਬਜਾਈ ਵਾਲੀ ਆ ਹਾਂ ਜ਼ਮੀਨ ਜ਼ਮੀਨ ਦਾ ਫਕਿਆ ਜਿੱਦਾ ਸਾਡੇ ਵਾਲੇ ਏਰੀਆ ਚ ਰੋਹੀ ਬੜੀ ਆ ਉਹੀ ਚ ਇਹਨੂੰ ਕਰਨਾ ਬੜਾ ਔਖਾ ਹੋ ਜਾਂਦਾ ਪਰ ਜਿੱਥੇ ਹੋ ਸਕਦੇ ਉੱਥੇ ਕਿਸਾਨਾਂ ਨੂੰ ਮੇਰੀ ਬੇਨਤੀ ਆ ਕਿ ਸਿੱਧੀ ਬਜਾਈ ਜਿਹੜੀ ਕਰੋ ਤਾਂ ਜੋ ਪਾਣੀ ਵੀ ਬਚੇ ਤੇ ਉਹਨਾਂ ਦਾ ਖਰਚਾ ਵੀ ਘਟਾਵੇ ਉਹਨਾਂ ਨੂੰ ਆਮਦਨ ਵੀ ਜਾਂਦੀ ਹੋਵੇ ਹਾਂ ਤੇ ਮੰਤਰੀ ਸਾਹਿਬ ਨੇ ਸਨਮਾਨਿਤ ਕੀਤਾ ਕੀ ਕਹਿਣਾ ਚਾਹੁੰਦੇ ਸਰਦਾਰ ਬਜੇਤਰ ਸਿੰਘ ਪਿੰਡ ਸ਼ੇਕ ਭੱਟੀ ਜੱਟਾਂ ਵਾਲੀ ਬਹੁਤ ਵਧੀਆ ਲੱਗ ਰਿਹਾ ਜੀ ਮਲਤੀ ਸਾਹਿਬ ਮਾਨ ਸਨਮਾਨ ਕਰਕੇ ਗਏ ਆ ਬਾਕੀ ਅਸੀਂ ਪਿਛਲੇ ਸਾਲ ਵਿੱਚੋਂ ਨੇਦੀ ਬਜਾਈ ਕੀਤੀ ਸੀ ਬਹੁਤ ਵਧੀਆ ਰਿਸਪੌਂਸ ਮਿਲਿਆ ਇੱਕ ਤਾਂ ਇਸ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਦੂਸਰਾ ਲੇਬਰ ਦਾ ਬਹੁਤ ਜ਼ਿਆਦਾ ਖਰਚ ਬਚਦਾ ਬਹੁਤ ਵਧੀਆ ਲੱਗ ਰਿਹਾ ਉਹ ਨਕਸ਼ਾ ਨੂੰ ਕੀ ਫੀਲ ਕਰੋਗੇ ਬਾਕੀ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਆ ਕਿ ਥੋੜਾ ਥੋੜਾ ਕਰਕੇ ਤੁਸੀਂ ਆਪਣਾ ਟ੍ਰਾਇਲ ਕਰਕੇ ਦੇਖ ਲਓ ਜੇ ਰਿਸਪੌਂਸ ਵਧੀਆ ਲੱਗਦਾ ਤਾਂ ਕੀਤਾ ਗਿਆ ਤੁਹਾਡੇ ਦੌਰ ਤੇ ਇਹ ਜਿਹੜੇ ਸਾਡੇ ਕਿਸਾਨ ਵੀਰ ਆ ਜੀ ਆਪਾ ਅਜਨਾਲਾ ਵਿਧਾਨ ਸਭਾ ਹਲਕੇ ਦੇ ਪਿੰਡ ਮਾਜੀ ਬੀਆਂ ਆਰਾਪੁਰ ਸੈਦੋਗਾਜੀ ਉਸ ਏਰੀਆ ਦੇ ਵਿੱਚ ਆ ਇੱਥੇ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਜਿਹੜੀ ਸਿੱਧੀ ਬਜਾਈ ਕੀਤੀ ਸੀਗੀ ਹੁਣ ਵੀ ਇਹ ਕਿਸਾਨ ਜਿਹੜੇ ਸਿੱਧੀ ਬਜਾਈ ਕਰਦੇ ਉਹਦਾ ਪਿਛਲੀ ਵਾਰ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆ ਐਤਕਾਂ ਵੀ ਬਹੁਤ ਵਧੀਆ ਰਿਜ਼ਲਟ ਆਇਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਸਾਨੂੰ ਪਿਛਲੀ ਵਾਰ ਵੀ ਜਿੱਦਾਂ ਟੀਚਾ ਮਿਲਿਆ ਸੀ ਆਈ ਨਾਲੇ ਬਲਾਕਾਂ ਨੂੰ ਸਾਡੇ ਐਗਰੀਕਲਚਰ ਬਲਾਗ ਜਿਹੜੇ ਆ ਅਸੀਂ ਪਿਛਲੀ ਵਾਰ ਵੀ ਪੂਰਾ ਕੀਤਾ ਤਾਂ ਇਤਕਾ ਵੀ ਸਾਨੂੰ 5000 ਏਕੜ ਦਾ ਜਿਹੜਾ ਟੀਚਾ ਦਿੱਤਾ ਪੰਜਾਬ ਗਵਰਨਮੈਂਟ ਨੇ ਉਹ ਅਸੀਂ ਸਦਾ ਪੂਰਾ ਕਰ ਲੈਣਾ ਔਰ ਮੈਨੂੰ ਖੁਸ਼ੀ ਆ ਕਿ ਕਿਸਾਨ ਚਾਹ ਦੇ ਦੱਸਦੇ ਆ ਕਿ ਸਾਨੂੰ ਪਿਛਲੀ ਵਾਰ ਵੀ ਇਹਨਾਂ ਦਾ ਖਰਚਾ ਵੀ ਘੱਟ ਹੋਇਆ ਇਹਨਾਂ ਨੂੰ ਫਾਇਦਾ ਵੀ ਜਿਹੜਾ ਬਹੁਤ ਜ਼ਿਆਦਾ ਸੋ ਮੈਂ ਇਸ ਕਰਕੇ ਇਹਨਾਂ ਨੂੰ ਸਲਮਾਨਤ ਕਰਨਾ ਇਹ ਜਿਹੜਾ ਸਾਡਾ ਕਿਸਾਨ ਵੀਰ ਆ ਇਹ ਕੇਰਨੂ ਦੇ ਵਿੱਚ ਬਜਾਈ ਕਰਨ ਦੇ ਵਿੱਚ ਇਹ ਬੜਾ ਮਾਸਟਰ ਬੰਦਾ ਇਹਨੇ ਬਹੁਤ ਜ਼ਿਆਦਾ ਮਤਲਬ ਪਿਛਲੀ ਵਾਰ ਵੀ 4-500 ਏਕੜ ਕੱਲੇ ਨੇ ਸਾਡੇ ਇਲਾਕੇ ਦੇ ਵਿੱਚ ਸਹੂਜ ਕੀਤਾ ਸੀਗਾ ਇਹਨਾਂ ਨੇ ਮਸ਼ੀਨਾਂ ਜਿਹੜੀਆਂ ਸਬਸਿਡੀ ਦੇ ਲਿਗੀਆਂ ਇੱਕ ਦੀ ਕਰਤੇ ਡਿਪਾਰਟਮੈਂਟੋਂ ਚੁੰਡੀ ਵਾਲੀਆਂ ਮਸ਼ੀਨਾਂ ਨੇ ਉਹਦਾ ਫਾਇਦਾ ਠਾ ਦੇ ਉਹ ਸਾਡੇ ਦੀ ਮਤ ਕਰਦੇ ਜੋ ਜੈਨੂਮ ਨੇ ਇਹਨਾਂ ਦਾ ਆਪੇ ਲੈਂਦੇ ਆ ਖਰਾ ਪੜਾ ਪਰ ਇਹ ਸਭ ਦਾ ਬੰਦਾ ਆਪਣੇ ਇਲਾਕੇ ਦੇ ਵਿੱਚ ਬਾਦੂ ਬਜਾਈ ਜਿਹੜੀ ਹੈ ਕਦੀ ਜਾਂਦੇ ਆ ਪਾਣੀ ਦੀ ਵੀ ਕਾਫੀ ਬਚਤ ਹੁੰਦੀ ਹੈ ਬਹੁਤ ਜ਼ਿਆਦਾ ਬਚਤ ਹੁੰਦੀ ਮੇਰੀ ਸਭ ਕਿਸਾਨਾਂ ਨੂੰ ਬੇਨਤੀ ਆ ਕਿ ਸਾਰੇ ਜਣੇ ਜਿਹੜਾ ਤੁਸੀਂ ਬਜਾਈ ਦੇ ਉੱਤੇ ਬਲ ਜਿਹੜੀ ਆ ਜ਼ਮੀਨਾਂ ਤਾਂ ਸਿੱਧੀ ਬਜਾਈ ਵਾਲੀ ਆ ਹਾਂ ਜ਼ਮੀਨ ਜਮੀਨ ਦਾ ਫਰਕ ਹੈ ਜਿੱਦਾ ਸਾਡੇ ਵਾਲੀ ਇਹਦੀ ਜਦੋਂ ਹੀ ਬੜੀ ਆ ਉਹੋ ਹੀ ਚ ਇਹਨੂੰ ਕਰਨਾ ਬੜਾ ਔਖਾ ਹੋ ਜਾਂਦਾ ਪਰ ਜਿੱਥੇ ਹੋ ਸਕਦੀ ਉੱਤੇ ਕਿਸਾਨਾਂ ਨੂੰ ਮੇਰੀ ਬੇਨਤੀ ਆ ਕਿ ਸਿੱਧੀ ਬਜਾਈ ਜਿਹੜੀ ਕਰੋ ਤਾਂ ਜੋ ਪਾਣੀ ਵੀ ਬਚੇ ਤੇ ਉਹਨਾਂ ਦਾ ਖਰਚਾ ਵੀ ਘਟਾਵੇ ਉਹਨਾਂ ਨੂੰ ਆਮਦਨ ਵੀ ਜਾਂਦੀ ਹੋਵੇ ਹਾਂ ਪਿੰਡ ਮੰਤਰੀ ਸਾਹਿਬ ਨੇ ਸਨਮਾਨਿਤ ਕੀਤਾ ਕੀ ਕਹਿਣਾ ਚਾਹੁੰਦੇ ਸਰਦਾਰ ਬਜੇਤਰ ਸਿੰਘ ਪਿੰਡ ਸ਼ੇਕ ਭੱਟੀ ਜੱਟਾਂ ਵਾਲੇ ਬਹੁਤ ਵਧੀਆ ਲੱਗ ਰਿਹਾ ਜੀ ਮੰਤਰੀ ਸਾਹਿਬ ਮਾਨ ਸਨਮਾਨ ਕਰਕੇ ਗਏ ਆ ਬਾਕੀ ਅਸੀਂ ਪਿਛਲੇ ਸਾਲ ਵਿੱਚੋਂ ਨਦੀ ਬਜਾਈ ਕੀਤੀ ਸੀ ਬਹੁਤ ਵਧੀਆ ਰਿਸਪੌਂਸ ਮਿਲਿਆ ਇੱਕ ਤਾਂ ਇਸ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਦੂਸਰਾ ਲੇਬਰ ਦਾ ਬਹੁਤ ਜ਼ਿਆਦਾ ਖਰਚ ਬਚਦਾ ਬਹੁਤ ਵਧੀਆ ਲੱਗ ਰਿਹਾ ਹੋਰ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਬਾਕੀ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਆ ਕਿ ਥੋੜਾ ਥੋੜਾ ਕਰਕੇ ਤੁਸੀਂ ਆਪਣਾ ਟ੍ਰਾਇਲ ਕਰਕੇ ਦੇਖ ਲਓ ਜੇ ਰਿਸਪੌਂਸ ਵਧੀਆ ਲੱਗਦਾ ਹੈ ਤਾਂ